ਸੰਤ ਜਰਨੈਲ ਸਿੰਘ ਹੋਇਆ ਪੈਦਾ ਡਾਢਾ ਕੌਮ ਦੇ ਨਾਲ ਸੀ ਪਿਆਰ ਉਹਨੂੰ। 20ਵੀਂ ਸਦੀ ਦਾ ਸਿੱਖ ਸ਼ਹੀਦ ਕਹਿ ਕੇ ਕੌਮ ਦਿੰਦੀ ਏ ਸਦਾ ਸਤਿਕਾਰ ਉਹਨੂੰ। ਬਾਬਾ ਕੌਮ ਦਾ ਮਰਦ ਦਲੇਰ ਸੀ ਉਹ, ਸ਼ਹੀਦ ਹੋਣ ਦਾ ਚੜ੍ਹਿਆ ਖੁਮਾਰ ਉਹਨੂੰ। ਜੋ ਕੁਝ ਕਿਹਾ ਸੋ ਕਰਕੇ ਵਿਖਾ ਦਿੱਤਾ ਤੇ ਰੋਕ ਸਕੀ ਨਾ ਹਿੰਦ ਉਹਨੂੰ।
ਸਰਕਾਰ
ਭਾਰਤੀ ਫੌਜਾਂ ਨੇ ਜਦੋਂ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਤੇ ਅੱਗੋਂ ਕਲਗੀਧਰ ਦੇ ਲਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਡਲੇ ਚਮਕੌਰ ਦੀ ਕੱਚੀ ਗੜੀ ਨੂੰ ਧਿਆਨ ਵਿੱਚ ਰੱਖ ਕੇ ਵੈਰੀ ਦੇ ਨਾਲ ਟੱਕਰ ਲੈ ਰਹੇ ਨੇ। ਬਾਪੂ ਵੇਖਦਾ ਰਵੀਂ ਹੁਣ ਬੈਠ ਕੰਢੇ, ਕਿਵੇਂ ਤਰਨ ਜੁਝਾਰ ਅਜੀਤ ਤੇਰੇ, ਟੁੱਬੀ ਮਾਰ ਕੇ ਸਰਸਾ ਦੇ ਵਹਿਣ ਵਿੱਚੋਂ ਕੱਢ ਲਵਾਂਗੇ ਗਮਾਂ ਦੇ ਗੀਤ ਤੇਰੇ। ਝੋੜਾ ਕਰੀਂ ਨਾ ਕਿਲ੍ਹਾ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲ੍ਹਾ ਬਣਾ ਦਿਆਂਗੇ ਤੇ ਇਸ ਅਕਾਲ ਤਖਤ ਸਾਹਿਬ ਅੱਗੇ ਤੇ ਕਿਲ੍ਹਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ। ਆਓ ਵੀ ਤੱਕੀਏ, ਇੱਕ ਪਾਸੇ ਹਿੰਦੁਸਤਾਨ ਦੀ ਫੌਜ, ਦੂਜੇ ਬੰਨੇ ਕਲਗੀਧਰ ਦੇ ਲਾਡਲੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ ਤੇ ਕੌਮ ਦੇ ਮਰਜੀਵੜੇ ਜਿਵੇਂ ਵੈਰੀ ਦੇ ਨਾਲ ਟੱਕਰ ਲੈ ਰਹੇ ਨੇ, ਉਸ ਵੇਲੇ ਦਾ ਨਕਸ਼ਾ Nishan Singh Jhabal ਦੇ ਸਾਥੀ ਵੀਰ ਗੁਰਭੇਜ ਸਿੰਘ ਜੀ ਕਲਸੀਆਂ, ਭਾਈ ਸੁਖਦੇਵ ਸਿੰਘ ਜੀ ਕਲਸੀਆਂ ਇਉਂ ਬਿਆਨ ਕਰਦੇ ਆ।
ਜਦੋਂ ਫੌਜ ਨੇ ਅੰਦਰ ਆਉਣਾ ਚਾਹਿਆ, ਸਿੰਘਾਂ ਅੱਗੋਂ ਮੱਲੇ ਮੋਰਚੇ। ਜਦੋਂ ਫੌਜ ਨੇ ਚਲਾ ਦਿੱਤੀ ਗੋਲੀ, ਅੱਗੋਂ ਸਿੰਘਾਂ ਫੇਰ ਖੋਲ੍ਹ ਤੇ, ਅੱਗੋਂ ਸਿੰਘਾਂ ਫੇਰ ਖੋਲ੍ਹ ਤੇ।
ਦੋਹਾਂ ਪਾਸਿਆਂ ਤੋਂ ਫੌਜਾਂ ਆਣ ਜੁਟੀਆਂ, ਸੀ ਸੰਗ ਯੋਧਿਆਂ ਉਤਾਰਤੀ। ਸਿੰਘ ਲੜਦੇ ਸ਼ੇਰਾਂ ਦਾ ਰੂਪ ਧਾਰ ਕੇ, ਤੇ ਦੂਜੇ ਪਾਸੇ ਫੌਜ ਭਾਰਤੀ, ਤੇ ਦੂਜੇ ਪਾਸੇ ਫੌਜ ਭਾਰਤੀ।
ਜਦੋਂ ਜਰਨਲ ਦਿਆਲ ਕੀਤੇ ਆਰਡਰ, ਹੱਥੀਂ ਜਾ ਕੇ ਫੜੋ ਸਿੰਘਾਂ ਨੂੰ। ਚਾਵਾਨ ਫੀਤੀਆਂ ਦੇ ਅੱਗੇ ਵਧੇ ਜਾਂ, ਸਿੰਘਾਂ ਨੇ ਵੇਛਾ ਤੇ ਧਰਤੀ, ਸਿੰਘਾਂ ਨੇ ਵੇਛਾ ਤੇ ਧਰਤੀ।
ਸਿੰਘ ਸੂਰਿਆਂ ਨੇ ਛੱਡ ਕੇ ਜੈਕਾਰੇ, ਸਿੰਘ ਸੂਰਿਆਂ ਨੇ, ਸਿੰਘ ਸੂਰਿਆਂ ਨੇ ਛੱਡ ਕੇ ਜੈਕਾਰੇ, ਫੌਜ ਦੀ ਉਤਾਰੀ ਆਰਤੀ। ਸਿੰਘ ਲੜਦੇ ਸ਼ੇਰਾਂ ਦਾ ਰੂਪ ਧਾਰ ਕੇ, ਤੇ ਦੂਜੇ ਪਾਸੇ ਫੌਜ ਭਾਰਤੀ, ਤੇ ਦੂਜੇ ਪਾਸੇ ਫੌਜ ਭਾਰਤੀ।
ਬਾਗ ਜਲਿਆਂ 'ਚ ਤੋਪ ਫਿੱਟ ਕੀਤੀ, ਬੁਰਜਾਂ ਤੇ ਗੋਲੇ ਸੁੱਟਤੀ। ਫੀਤਾ ਫੀਤਾ ਹੋ ਕੇ ਸਿੰਘ ਉੱਥੋਂ ਉੱਡਦੇ, ਪਾਣੀ ਵਾਲੀ ਟੈਂਕੀ ਪਾੜਤੀ, ਤੇ ਪਾਣੀ ਵਾਲੀ ਟੈਂਕੀ ਪਾੜਤੀ।
ਜਦੋਂ ਲਗਾਤਾਰ ਤੋਪਾਂ ਨੇ ਪਾਣੀ ਵਾਲੀ ਟੈਂਕੀ ਪਾੜਤੀ, ਸਿੰਘ ਲੜਦੇ ਸ਼ੇਰਾਂ ਦਾ ਰੂਪ ਧਾਰ ਕੇ, ਤੇ ਦੂਜੇ ਪਾਸੇ ਫੌਜ ਭਾਰਤੀ, ਤੇ ਦੂਜੇ ਪਾਸੇ ਫੌਜ ਭਾਰਤੀ।
ਮਾਰ ਦਿਆ ਮਾਰ ਦਿਆ ਸੀ ਪੁਕਾਰ ਦੇ ਫੌਜੀ ਆਏ ਹਿੰਦ ਰਾਣੀ ਵੇ, ਸਾਨੂੰ ਕਹਿੰਦੀ ਸੀ ਸਾਧ ਇੱਕ ਫੜਨਾ, ਅੱਗੇ ਬੈਠੇ ਸ਼ੇਰ ਜਾਪਦੇ, ਤੇ ਅੱਗੇ ਬੈਠੇ ਸ਼ੇਰ ਜਾਪਦੇ।
ਉਹ ਪਈ ਗਲੀਆਂ ਦੇ ਵਿੱਚ ਪਈ ਸੀ ਖਿਲਾਰੀ, ਪਈ ਗਲੀਆਂ ਦੇ ਵਿੱਚ ਪਈ ਸੀ ਖਿਲਰੀ, ਜਿਹੜੀ ਸਿੰਘਾਂ ਫੌਜ ਮਾਰਤੀ। ਸਿੰਘ ਲੜਦੇ ਸ਼ੇਰਾਂ ਦਾ ਰੂਪ ਧਾਰ ਕੇ, ਤੇ ਦੂਜੇ ਪਾਸੇ ਫੌਜ ਭਾਰਤੀ, ਤੇ ਦੂਜੇ ਪਾਸੇ ਫੌਜ ਭਾਰਤੀ।
ਦਿਆਲ ਜਰਨਲ ਤੇ ਸੁੰਦਰ ਵੰਗਾਰ ਦੇ ਅੱਗੇ ਵਧੋ ਫੌਜੀ ਯੋਧੇ, ਜਿਉਂਦਾ ਫੜ ਕੇ ਦਿੱਲੀ ਜਾਂ ਪੇਸ਼ ਕਰਨਾ, ਵਿੱਚ ਆਪਾਂ ਦੋਹਾਂ ਘੰਟਿਆਂ ਦੇ ਵਿੱਚ ਆਪਾਂ ਦੋਹਾਂ ਘੰਟਿਆਂ।
ਉਹ ਜਦੋਂ ਉਤਰੀ ਕਮਾਂਡੋ ਘੰਟਾ ਘਰ ਤੇ, ਸਿੰਘਾਂ ਨੇ ਪੈਰਾਂ 'ਚ ਲਤਾੜਤੀ। ਸਿੰਘ ਲੜਦੇ ਸ਼ੇਰਾਂ ਦਾ ਰੂਪ ਧਾਰ ਕੇ, ਤੇ ਦੂਜੇ ਪਾਸੇ ਫੌਜ ਭਾਰਤੀ, ਤੇ ਦੂਜੇ ਪਾਸੇ ਫੌਜ ਭਾਰਤੀ।
ਉਹ ਸੰਤ ਬੈਠੇ ਸੀ ਤਖਤ ਅਕਾਲ ਤੇ, ਦਿੰਦੇ ਸਿੰਘਾਂ ਨੂੰ ਦਲੇਰੀਆਂ, ਇੱਥੇ ਗਲੀ ਚਮਕੌਰ ਦੀ ਬਣਾ ਦਿਓ, ਪੁੱਤ ਤੁਸੀਂ ਬਾਜਾਂ ਵਾਲੇ ਦੇ, ਪੁੱਤ ਤੁਸੀਂ ਬਾਜਾਂ ਵਾਲੇ ਦੇ।
ਉਹ ਨੌਵੇਂ ਗੁਰਾਂ ਦੀ ਸ਼ਹੀਦੀ ਦਿੱਲੀ ਵਾਲਿਓ, ਨੌਵੇਂ ਗੁਰਾਂ ਦੀ ਸ਼ਹੀਦੀ ਦਿੱਲੀ ਵਾਲਿਆਂ, ਅੱਜ ਦਿਲਾਂ ਚੋਂ ਵਿਸਾਰਤੀ। ਸਿੰਘ ਲੜਦੇ ਸ਼ੇਰਾਂ ਦਾ ਰੂਪ ਧਾਰ ਕੇ, ਤੇ ਦੂਜੇ ਪਾਸੇ ਫੌਜ ਭਾਰਤੀ, ਤੇ ਦੂਜੇ ਪਾਸੇ ਫੌਜ ਭਾਰਤੀ।
ਗੁਰੂ ਪੰਜਵੇਂ ਦਾ ਸ਼ਹੀਦੀ ਸੀ ਦਿਹਾੜਾ, ਜੀ ਸੰਗਤਾਂ ਬੇਅੰਤ ਪੁੱਜੀਆਂ, ਕੀ ਤਰਤ ਵੀ ਤਰਸ ਨਹੀਂ ਜ਼ਾਲਮਾਂ ਨੇ ਹੱਥੇ ਗੋਲੀਆਂ ਨਾ ਫੁੰਨਾਂ ਤੇ, ਨੇ ਹੱਥੇ ਗੋਲੀਆਂ ਨਾ ਫੁੰਨਾਂ ਤੇ।
ਉਹ ਚੰਦੂ ਬਾਪੇ ਦੀ ਔਲਾਦ ਦੀਆਂ ਵਾਰਸਾਂ, ਭਾਜੀ ਇੱਕ ਹੋਰ ਚਾੜਤੀ। ਸਿੰਘ ਲੜਦੇ ਸ਼ੇਰਾਂ ਦਾ ਰੂਪ ਧਾਰ ਕੇ, ਤੇ ਦੂਜੇ ਪਾਸੇ ਫੌਜ ਭਾਰਤੀ, ਤੇ ਦੂਜੇ ਪਾਸੇ ਫੌਜ ਭਾਰਤੀ।
ਓ ਬਾਬੇ ਟਲ ਤੇ ਬੱਬਰ ਪਏ ਸੀ ਲੜਦੇ, ਸਾਂਭੀ ਜਾਣ ਆਉਂਦੀ ਫੌਜ।
ਨੂੰ। ਉਹ ਲੰਗਰ ਤੇ ਸਿੰਘ ਟਕਸਾਲੀ ਸਵਾਗਤ ਕਰਨ ਫੌਜ ਦਾ, ਸਵਾਗਤ ਕਰਨ ਫੌਜ ਦਾ।
ਉਹ ਹੱਥੀਂ ਫੜ ਫੜ ਰੇਸ਼ਮ ਦੇ ਜੋਧਿਆਂ, ਹੱਥੀਂ ਫੜ ਕੇ, ਹੱਥੀਂ ਫੜ ਫੜ ਰੇਸ਼ਮ ਦੇ ਜੋਧਿਆਂ, ਕਈਆਂ ਦੀ ਹੈ ਭੁਗਤ ਸਵਾਰਤੀ। ਸਿੰਘ ਲੜਦੇ ਸ਼ੇਰਾਂ ਦਾ ਰੂਪ, ਲੜਦੇ ਸ਼ੇਰਾਂ ਦਾ ਰੂਪ ਧਾਰ ਕੇ, ਤੇ ਦੂਜੇ ਪਾਸੇ ਫੌਜ ਭਾਰਤੀ, ਤੇ ਦੂਜੇ ਪਾਸੇ ਫੌਜ ਭਾਰਤੀ।
ਹੋ ਛਬੇਗ ਸਿੰਘ ਜੋ ਦਿੱਤੀਆਂ ਟਰੇਨਿੰਗਾਂ, ਦੰਦ ਖੱਟੇ ਕੀਤੇ ਫੌਜ ਦੇ। ਉੱਥੇ ਟੈਂਕਾਂ ਲਿਆਉਣੇ ਪੈਣੇ ਫੌਜ ਨੂੰ, ਹੁੰਦੀ ਹੋਣਾ ਹਾਰ ਵੇਖ ਕੇ, ਹੁੰਦੀ ਹੋਣਾ ਹਾਰ ਵੇਖ ਕੇ।
ਉਹ ਜਾਵੇ ਨਿਸ਼ਾਨ Jhabal ਵਾਰੇ ਵਾਰੇ, ਜਾਵੇ ਨਿਸ਼ਾਨ, ਜਾਵੇ ਨਿਸ਼ਾਨ Jhabal ਵਾਰੇ ਵਾਰੇ, ਸਿੰਘਾਂ ਤੋਂ ਜਿੰਨਾ ਉੱਥੇ ਜਾਨ ਵਾਰਤੀ। ਸਿੰਘ ਲੜਦੇ ਸ਼ੇਰਾਂ ਦਾ ਰੂਪ ਧਾਰ ਕੇ, ਤੇ ਦੂਜੇ ਪਾਸੇ ਫੌਜ ਭਾਰਤੀ, ਤੇ ਦੂਜੇ ਪਾਸੇ ਫੌਜ ਭਾਰਤੀ।
ਗੁਰਪੁਰੀ ਚੈਨਲ ਵੱਲੋਂ 6 ਜੂਨ ਦੇ ਸ਼ਹੀਦਾਂ ਨੂੰ, ਜਿਨ੍ਹਾਂ ਨੇ 1984 ਵਿੱਚ ਜਾਨਾਂ ਵਾਰ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਰੱਖਿਆ ਕੀਤੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਗੁਰਪੁਰੀ ਚੈਨਲ ਵੱਲੋਂ ਭੇਟਾ ਕੀਤੇ ਜਾਂਦੇ ਨੇ ਤੇ ਅੱਜ ਦੇ ਦੀਵਾਨ ਵਿੱਚ ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।